ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ। ਅਸੀਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਤਾਂ ਪੱਤਰਕਾਰ ਜਦੋਂ ਮੈਨੂੰ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ, ਮੈਂ ਕਹਿੰਦਾ ਜੀ ਮੈਂ ਜੋ 24 ਘੰਟੇ ਪਰਿਵਾਰ 'ਚ ਹੀ ਰਹਿਣਾ। ਉਹ ਕਹਿੰਦੇ ਤੁਸੀਂ ਤਾਂ ਪ੍ਰੋਗਰਾਮਾਂ ਤੇ ਰਹਿੰਦੇ ਹੋ। ਮੈਂ ਪ੍ਰੋਗਰਾਮ ਤੇ ਕੌਣ ਹੁੰਦਾ? ਮੂਹਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ। ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਵਰਗ ਦੇ ਬੱਚੇ ਦੀ ਵੀ, ਬਜ਼ੁਰਗ ਦੀ ਵੀ, ਨੌਜਵਾਨ ਦੀ ਸਾਰ ਲਵੇ, ਤਾਂ ਘਰ ਚੱਲਦਾ ਹੁੰਦਾ। ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਸੀ, ਉਹ ਵੀ ਘਟ ਗਿਆ। ਹੁਣ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ। ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ। ਨਾਲੇ ਇਹ ਪੁੱਛ ਲਿਓ ਕਿਸੇ ਦਾ 1 ਰੁਪਈਆ ਲੱਗ ਗਿਆ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ। ਇਹ ਵੀ ਪੁੱਛ ਲਿਓ ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ, ਮੈਂ ਜ਼ਿੰਮੇਵਾਰ ਹਾਂ। ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਆਲੇ ਦੁਆਲੇ ਗੁਆਂਢੀ ਜਾਂ ਉਹਨਾਂ ਦੇ ਰਿਸ਼ਤੇਦਾਰ ਦੋਸਤ ਮਿੱਤਰ ਆਉਣਗੇ, ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ, ਦੱਸ ਦਿਓ ਬਸ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਹੈ, ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਨੌਕਰੀਆਂ ਦੀ ਕਮੀ ਨਹੀਂ।